ਅੱਜ ਤੋਂ ਤਿੰਨ ਸਦੀਆਂ ਪਹਿਲਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਨੇ ਬਚਨ ਕਹੇ ਸਨ, "ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ।" ਮੇਰੇ ਵਿੱਚ ਤੇ ਮੇਰੇ ਖਾਲਸੇ ਵਿੱਚ ਕੋਈ ਵੀ ਫਰਕ ਨਹੀਂ। ਤੇ ਨਾਲ ਹੀ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਚਨ ਕੀਤੇ ਸਨ, "ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ।" ਤੇ ਸੱਚੇ ਪਾਤਸ਼ਾਹ ਨੇ ਜਿਹੜਾ ਬਚਨ ਕੀਤਾ, ਬਾਖੂਬੀ ਉਹਨੂੰ ਨਿਭਾਇਆ। ਪੰਥ ਨੂੰ ਪ੍ਰਫੁੱਲਤ ਕਰਨ ਵਾਸਤੇ ਆਪਣਾ ਵਸਦਾ ਘਰ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਉਜਾੜਿਆ ਵੀ ਹੈ। ਤੇ ਜਿਹੜੇ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ, "ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ।" ਉਹਨਾਂ ਸ੍ਰੀ ਮੁੱਖ ਵਾਕਾਂ ਦੇ ਅਨੁਸਾਰ ਬੀਤੇ ਸਮੇਂ ਅੰਦਰ ਕਈ ਇਹੋ ਜਿਹੇ ਸਿੱਖ ਪਰਿਵਾਰ ਆ ਜਿਨ੍ਹਾਂ ਨੇ ਕੌਮ ਦੀ ਆਜ਼ਾਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਤਿਕਾਰ ਵਾਸਤੇ ਆਪਣੇ ਵਸਦੇ ਘਰਾਂ ਨੂੰ ਉਜਾੜਿਆ। ਉਹਨਾਂ ਦੀ ਕੋਈ ਇੱਛਾ ਨਹੀਂ ਸੀ ਨਿੱਜੀ ਕਿ ਸਾਡਾ ਪਰਿਵਾਰ ਦਾ ਕੋਈ ਮੈਂਬਰ MP ਬਣੇ, MLA ਬਣੇ ਜਾਂ ਸਾਨੂੰ ਕੋਈ ਕਿਸੇ ਦੇਸ਼ ਦੀ ਵਜ਼ੀਰੀ ਮਿਲੇ। ਜੋ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ ਖਾਲਸੇ ਦੇ ਪਰਥਾਏ, ਬੇਅੰਤ ਪਰਿਵਾਰਾਂ ਨੇ ਬਾਖੂਬੀ ਉਹਨਾਂ ਨੂੰ ਆਪਣੇ ਪਰਿਵਾਰ ਤੇ ਸਰੀਰਾਂ ਦੇ ਉੱਪਰ ਹੰਢਾਇਆ। ਇੱਕ ਕੌਮ ਦੀ ਤਰਾਸਦੀ ਹੈ, ਆਪਣੇ ਮਨ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਨਾ ਤਾਂ ਸਤਿਕਾਰ ਰਿਹਾ ਤੇ ਨਾ ਭੈ ਰਿਹਾ। ਉਹ ਕਿਸ ਤਰ੍ਹਾਂ? ਪਿਛਲੇ ਬੀਤੇ 10 ਦਿਨਾਂ ਦੇ ਅੰਦਰ 10 ਜਗ੍ਹਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਦੀ ਬਦਲੀ ਹੋਈ ਹੈ। ਤਿੰਨ ਤਖਤ ਹੈ ਪੰਜਾਬ ਦੀ ਧਰਤੀ ਤੇ, ਬੇਅੰਤ ਸੰਪਰਦਾਵਾਂ ਨੇ, ਸਾਰੀਆਂ ਬੜੀਆਂ ਸਤਿਕਾਰਯੋਗ ਆ। ਤਿੰਨਾਂ ਤਖਤਾਂ ਦਾ ਜਥੇਦਾਰ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਸਕੱਤਰ, ਕੋਈ ਵੀ ਸੰਪਰਦਾ ਦਾ ਅਹੁਦੇਦਾਰ ਇੱਕ ਵੀ ਜਗ੍ਹਾ ਤੇ ਗਿਆ ਤੇ ਹੱਥ ਖੜ੍ਹਾ ਕਰਕੇ ਦੱਸੋ। ਇਹ ਪਾਵਨ ਗੁਰਬਾਣੀ ਦੇ ਬਚਨ ਆ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਅੰਮ੍ਰਿਤਸਰ ਸਾਹਿਬ ਸਾਡਾ ਸਿੱਖੀ ਦਾ ਕੇਂਦਰ ਆ। ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇੱਕ ਪਰਿਵਾਰ ਵੱਲੋਂ ਕੋਠੇ ਦੀ ਛੱਤ ਤੇ ਰੱਖ ਕਰਕੇ ਸ਼ਰੇਆਮ ਪੋਥੀਆਂ ਨੂੰ ਅੱਗ ਲਾ ਦਿੱਤੀ। ਦੱਸੋ ਆਪਣੇ ਚੋਂ ਕਿਹੜਾ ਗਿਆ?
ਜੇ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਨਾਲ ਪਿਆਰ ਹੁੰਦਾ, ਇੱਕ ਸੰਪਰਦਾ ਦਾ ਕੋਈ ਮਨੁੱਖ ਚੜ੍ਹਾਈ ਕਰ ਜੇ ਤੇ ਸਾਰੀਆਂ ਸੰਪਰਦਾਵਾਂ ਸਸਕਾਰ ਤੇ ਵੀ ਜਾਂਦੀਆਂ, ਦੁਸਹਿਰੇ ਤੇ ਵੀ ਰਸਮੀ ਤੌਰ ਤੇ ਜਾਂਦੀਆਂ। ਉਹ ਤੁਹਾਡਾ ਭਲਾ ਹੋ ਜੇ, ਆਪਾਂ ਤੇ ਇੱਕ ਸੰਪਰਦਾ ਦੇ ਸਿੰਘ ਨਾਲੋਂ ਵੀ ਕਿਰਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ ਥੱਲੇ ਲਿਆਂਦਾ। ਜੇ ਸਾਡੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਭੈ ਹੁੰਦਾ ਨਾ, ਅੱਜ ਪੰਜਾਬ ਦੀ ਧਰਤੀ ਤੇ ਕਿਸੇ ਵੀ ਜਗ੍ਹਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਦਾ ਨਿਰਾਦਰ ਨਾ ਹੁੰਦਾ। ਫਿਰ ਅਸੀਂ ਕਹਿ ਦਿੰਦੇ ਕਿ ਏਕਤਾ ਦੀ ਗੱਲ, ਆਪਾਂ ਏਕਤਾ ਕਰਨੀ ਕਿਹਦੇ ਨਾਲ ਆ? ਦੂਜੀ ਗੱਲ ਅਸੀਂ ਵਾਰ-ਵਾਰ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸਾਡੇ ਕੋਲੇ ਹੋਣੀ ਚਾਹੀਦੀ ਹੈ। ਗੁਰਮੁਖੋ, ਜਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਪੁਜਾਰੀਆਂ ਦੇ ਕੋਲੋਂ ਗੁਰਸਿੱਖਾਂ ਦੇ ਹੱਥ ਵਿੱਚ ਆਇਆ, ਨਨਕਾਣਾ ਸਾਹਿਬ ਦਾ ਇਤਿਹਾਸ ਪੜ੍ਹੋ, ਕਈਆਂ ਨੇ ਤੇ 125 ਕਿਹਾ ਤੇ ਕਈਆਂ ਨੇ 131 ਜਾਂ 30 ਕਿਹਾ। 130 ਕੁਰਬਾਨੀਆਂ ਹੋਈਆਂ ਸਨ। ਫੇਰ ਜਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਸਿੱਖ ਕੌਮ ਦੇ ਹੱਥਾਂ ਵਿੱਚ ਆਇਆ ਸੀ। ਦੱਸੋ, ਆਪਾਂ ਇਸ ਕੰਮ ਨੂੰ ਤਿਆਰ ਹਾਂ? ਨਹੀਂ। ਗੁਰਮੁਖੋ, ਭਾਵੇਂ ਮੇਰੀ ਗੱਲ ਦਾ ਸਾਰੀ ਸੰਗਤ ਨੂੰ ਗੁੱਸਾ ਲੱਗੇ, ਪਰ 10 ਦਿਨਾਂ ਦੇ ਅੰਦਰ ਨੌ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਆ, ਤੇ ਮੇਰਾ ਕਿਸੇ ਨਾਲ ਜਾਤੀ ਤੌਰ ਤੇ ਗੁਰਮੁਖੋ ਵਿਰੋਧ ਵੀ ਨਹੀਂ। ਆਪਾਂ ਕਹਿ ਦਿੰਦੇ ਕਿ ਬਾਦਲ ਦੇ ਜਥੇਦਾਰ ਤੇ ਜਿਹੜੇ ਪੰਥ ਨੇ ਬਣਾਏ, ਉਹਨਾਂ ਚੋਂ ਕਿਹੜਾ ਗਿਆ? ਉਹਨਾਂ ਨੂੰ ਤਾਂ ਆਪਾਂ ਰੋਸ ਗਿਲਾ ਸ਼ਿਕਵਾ ਕਰਦੇ ਆਂ, ਇਹ ਬਾਦਲ ਦੇ ਜਥੇਦਾਰ ਆ, ਤੇ ਜਿਹੜੇ ਕੌਮ ਨੇ ਬਣਾਏ ਆ, ਉਹਨਾਂ ਚੋਂ ਦੱਸੋ, 10 ਥਾਵਾਂ ਤੇ, ਨੌਆਂ ਥਾਵਾਂ ਤੇ ਇੱਕ ਵੀ ਗਿਆ? ਜੇ ਗਿਆ, ਇਹ ਮੇਰੀ ਗੱਲ ਝੂਠੀ ਆ, ਤੇ ਗੁਰਮੁਖੋ ਮੈਂ ਨੀਵਾਂ ਹੋ ਕੇ ਜੋੜੇ ਕਰਕੇ ਖਲੋ ਜਾਣਾ, ਮੇਰੇ ਛਿੱਤਰ ਮਾਰੇ ਜਾਓ, ਮੈਂ ਮਾਫੀ ਮੰਗ ਲੂੰਗਾ। ਸਰੋਪੇ ਸਟੇਜਾਂ ਤੇ ਅਸੀਂ ਲਈਏ, ਜਥੇਦਾਰ ਕੌਮ ਦੇ ਅਸੀਂ ਅਖਵਾਈਏ, ਤੇ ਜਾਣ ਉਹ ਜਿਹੜੇ ਮਜ਼ਦੂਰ ਸਿੱਖ ਆ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੀ ਬੇਅਦਬੀ ਰੋਕਣ ਵਾਸਤੇ। ਆਪਾਂ ਕਿਹਨੂੰ ਰੋਸ ਦਿੰਦੇ ਆ? ਕਿਹਦੇ ਤੇ ਗਿਲਾ ਸ਼ਿਕਵਾ ਕਰੀਏ? ਗੁਰਮੁਖੋ, ਤੁਹਾਡੇ ਵਿੱਚੋਂ ਮੈਂ ਵੀ ਹਾਂ। ਆਪਾਂ ਇਹ ਗੱਲ ਬੜੇ ਮਾਣ ਤੇ ਫਖਰ ਨਾਲ ਕਹਿੰਦੇ ਆ ਕਿ ਧਰਮ ਨਾਲੋਂ ਨਹੀਂ, ਧੜੇ ਨਾਲੋਂ ਧਰਮ ਪਿਆਰਾ ਹੋਣਾ ਚਾਹੀਦਾ, ਪਰ ਨਹੀਂ, ਇਹ ਸਟੇਜ ਤੱਕ ਸੀਮਤ ਆ, ਸਾਡੇ ਮਨ ਤੇ ਨਹੀਂ।
ਅਸੀਂ ਧਰਮ ਪਿੱਛੇ ਆਪੋ ਆਪਣੀਆਂ ਧੜੇਬੰਦੀਆਂ ਗੁਰਮੁਖੋ ਅੱਗੇ ਰੱਖੀਆਂ। ਜਿੰਨਾ ਚਿਰ ਜ਼ਬਾਨ ਤੋਂ ਇਹ ਗੱਲ ਸਾਡੇ ਥੱਲੇ ਨਹੀਂ ਨਾ ਜਾਂਦੀ ਵੀ ਧਰਮ ਪਹਿਲਾਂ ਪੈੜ ਦੇ ਆਧਾਰ ਤੇ, ਤੇ ਧੜਾ ਸਾਡਾ ਇੱਕ ਵੱਖਰਾ, ਜਿੰਨਾ ਚਿਰ ਤੱਕ ਆਪਾਂ ਸਮੁੱਚੇ ਪੰਥ ਨੂੰ ਆਪਣਾ ਧੜਾ ਨਹੀਂ ਨਾ ਸਮਝਦੇ, ਨਾ ਤਾਂ ਸਾਨੂੰ ਸ਼੍ਰੋਮਣੀ ਕਮੇਟੀ ਕਿਸੇ ਨੇ ਦੇਣੀ ਆ, ਨਾ ਸਾਨੂੰ ਪੰਜਾਬ ਸਰਕਾਰ ਕਿਸੇ ਨੇ ਦੇਣੀ ਆ, ਤੇ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਮੁਖੋ ਬੇਅਦਬੀ ਰੁਕਣੀ ਆ। ਕਲਗੀਧਰ ਪਾਤਸ਼ਾਹ ਨੇ ਬਚਨ ਕੀਤੇ ਸਨ ਅੱਜ ਤੋਂ ਕਈ ਸਦੀਆਂ ਪਹਿਲਾਂ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਗੁਰੂ ਦੀ ਨਿੰਦਾ ਆਪਣੇ ਕੰਨਾਂ ਨਾਲ ਨਹੀਂ ਸੁਣਨੀ। ਤੇ ਹੁਣ ਕੰਨਾਂ ਨਾਲ ਕੀ ਛੱਡ, ਅਸੀਂ ਆਪਣੀਆਂ ਅੱਖਾਂ ਨਾਲ ਵੇਖੀ ਆ। ਕਿੰਨਾ ਚਿਰ ਹੋ ਗਿਆ, ਮੈਨੂੰ ਇੱਕ ਇੱਕ ਘਟਨਾ ਯਾਦ ਆ। 3 ਸਾਲ 10 ਮਹੀਨੇ ਤੇ ਅੱਜ ਗੁਰਮੁਖੋ 23 ਦਿਨ ਲਗਾਤਾਰ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੀ ਨਿਰਾਦਰੀ ਨੂੰ ਹੋ ਗਏ ਆ। ਕੀ ਅਸੀਂ ਰੋਕਣ ਦਾ ਕੋਈ ਯਤਨ ਕੀਤਾ? ਨਹੀਂ। ਹਰ ਇੱਕ ਬੰਦੇ ਦੀ ਇੱਛਾ ਹੈ ਕਿ ਪਹਿਲਾਂ ਮੈਨੂੰ ਸ਼੍ਰੋਮਣੀ ਕਮੇਟੀ ਜਿਤਾਓ ਤੇ ਫੇਰ ਮੈਂ ਬਾਅਦ ਵਿੱਚ ਕੋਈ ਗੱਲ ਕਰੂੰਗਾ। ਗੁਰਮੁਖੋ, ਇਸ ਤਰ੍ਹਾਂ ਕਦੇ ਨਹੀਂ ਬਣਦਾ ਹੁੰਦਾ। ਜਿਹੜੇ ਗੁਰਸਿੱਖਾਂ ਨੇ ਨਨਕਾਣਾ ਸਾਹਿਬ ਦੀ ਧਰਤੀ ਤੇ ਕੁਰਬਾਨੀਆਂ ਕੀਤੀਆਂ, ਉਹਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਪਹਿਲਾਂ ਸਾਡੇ ਹੱਥਾਂ ਵਿੱਚ ਪ੍ਰਬੰਧ ਦਿਓ ਤੇ ਬਾਅਦ ਵਿੱਚ ਅਸੀਂ ਮਰਾਂਗੇ? ਨਹੀਂ, ਇਸ ਤਰ੍ਹਾਂ ਕਦੇ ਨਹੀਂ ਹੁੰਦਾ। ਜੇਕਰ ਕਲਗੀਧਰ ਪਾਤਸ਼ਾਹ ਨੇ ਆਪਾਂ ਸਾਰਿਆਂ ਨੂੰ ਆਪਣਾ ਨਿੱਜੀ ਸਰੂਪ ਬਖਸ਼ਿਆ ਨਾ, ਤੇ ਉਹਨਾਂ ਨੇ ਬਚਨ ਕੀਤੇ ਸਨ, ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਉਹ ਆਪਣੇ ਵਾਸਤੇ ਤੇ ਉਹਨਾਂ ਨੇ ਚਾਰ ਸਾਹਿਬਜ਼ਾਦੇ ਜਾਨਾਂ ਨਾਲੋਂ ਪਿਆਰੇ ਸਿੰਘ ਕੁਰਬਾਨ ਕੀਤੇ ਆ। ਆਪਾਂ ਕੀ ਸੋਚਦੇ ਆ? ਤੇ ਆਪਾਂ ਸਾਰੇ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਕੌਮੀ ਮਾਤਾ ਨੂੰ ਆਏ ਆ। ਇਹ ਮੈਂ ਕਿਉਂ ਗੱਲਾਂ ਕੀਤੀਆਂ ਕਿ ਕੌਮ ਦੀ ਸਟੇਜ ਆ। ਜਿਨ੍ਹਾਂ ਸ਼ਹੀਦਾਂ ਦੀ ਉਹ ਮਾਤਾ, ਉਹ ਆਮ ਨਹੀਂ, ਉਹ ਕੌਮ, ਸਮੁੱਚੀ ਕੌਮ ਦੇ ਕੌਮੀ ਸ਼ਹੀਦ ਆ। ਇਹ ਆਮ ਮਾਤਾ ਵੀ ਨਹੀਂ, ਇਹ ਸਮੁੱਚੀ ਕੌਮ ਦੀ ਮਾਤਾ ਹੈ। ਜੇਕਰ ਇਹਨਾਂ ਦੇ ਸੁਪੁੱਤਰ ਕੌਮ ਵਾਸਤੇ ਕੁਰਬਾਨ ਨਾ ਨਾ ਹੁੰਦੇ ਤੇ ਆਪਾਂ ਇਹਨੂੰ ਕਦੇ ਵਾਸਤੇ ਮਾਤਾ ਵੀ ਨਾ ਕਹਿੰਦੇ ਤੇ ਸਾਰੇ ਇੰਨੇ ਇੱਥੇ ਇਕੱਤਰ ਵੀ ਨਾ ਹੁੰਦੇ। ਗੁਰਮੁਖੋ, ਇਹਨਾਂ ਦੇ ਪੁੱਤਰਾਂ ਨੇ ਕੌਮ ਵਾਸਤੇ ਕੁਰਬਾਨੀ ਕੀਤੀ। ਇਸ ਮਾਤਾ ਨੂੰ ਕੌਮੀ ਮਾਤਾ ਅਖਵਾਉਣ ਦਾ ਸੁਭਾਗ ਪ੍ਰਾਪਤ ਹੋਇਆ। ਆਪਣੇ ਗੁਰਮੁਖੋ ਗਿਲੇ ਸ਼ਿਕਵੇ ਤਿਆਗੀਏ, ਆਪਾਂ ਕਹਿ ਦਿੰਦੇ ਪਰ ਤਿਆਗਦੇ ਨਹੀਂ, ਤਿਆਗੀਏ। ਤੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੋਈ ਕਰਦਾ ਨਾ, ਆਪਾਂ ਜਾ ਕਰਕੇ ਪੁੱਛ ਤਾਂ ਸਕਦੇ ਹਾਂ ਵੀ ਤੇਰੀ ਜੁਰਤ ਕਿਵੇਂ ਪਈ, ਤੂੰ ਇਹ ਕਿਉਂ ਕੀਤੀ ਆ, ਤੇਰਾ ਗੁਰੂ ਦੇ ਨਾਲ, ਬਾਣੀ ਦੇ ਨਾਲ ਕੀ ਵਿਰੋਧ ਆ, ਤੇਰਾ ਗੁਰਬਾਣੀ ਨੇ ਕੀ ਵਿਗਾੜਿਆ? ਜੇ ਕੋਈ ਬੰਦਾ ਕਿਸੇ ਦੇ ਦਰਵਾਜ਼ੇ ਅੱਗੇ ਜਾ ਕੇ ਗਾਲਾਂ ਕੱਢਦਾ ਤੇ ਪੰਚਾਇਤ ਉਹਦੇ ਘਰ ਵਿੱਚ ਜਾ ਕੇ ਪੁੱਛਦੀ, ਭਾਈ ਤੇਰਾ ਇਹਦੇ ਨਾਲ ਕੀ ਝਗੜਾ?
ਇਹਦੇ ਦਰਵਾਜ਼ੇ ਅੱਗੇ ਜਾ ਕੇ ਤੂੰ ਕਿਉਂ ਗਾਲਾਂ ਕੱਢੀਆਂ, ਕਿਉਂ ਰੌਲਾ ਪਾਇਆ, ਕਿਉਂ ਫਤੂਰ ਖੜ੍ਹਾ ਕੀਤਾ? ਗੁਰਮੁਖੋ, ਆਪਾਂ ਇੰਨਾ ਹੀ ਤੇ ਜਾ ਕੇ ਪੁੱਛ ਸਕਦੇ, ਭਾਈ, ਗੁਰਬਾਣੀ ਤੇ ਸਾਰਿਆਂ ਦੀ ਸਾਂਝੀ ਹੈ, ਗੁਰਬਾਣੀ ਤੇ ਨਿਰਵੈਰ ਹੈ, ਗੁਰਬਾਣੀ ਸਾਰਿਆਂ ਦਾ ਭਲਾ ਮੰਗਦੀ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਘਰ ਸਾਰਿਆਂ ਦਾ ਸਾਂਝਾ ਹੈ, ਸਾਰਿਆਂ ਨੂੰ ਇੱਕੋ ਜਿਹਾ ਉਪਦੇਸ਼ ਮਿਲਦਾ ਹੈ। ਪਾਵਨ ਗੁਰਬਾਣੀ ਦੇ ਬਚਨ ਹਨ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਉਹ ਤੁਹਾਡਾ ਬੇੜਾ ਤਰ ਜੇ, ਆਪਾਂ ਇੰਨੇ ਵੀ ਜ਼ਿਆਦੇ ਨਿੱਘਰ ਗਏ, ਆਪਾਂ ਇੰਨਾ ਵੀ ਨਹੀਂ ਪੁੱਛ ਸਕਦੇ ਵੀ ਭਾਈ ਤੂੰ ਕਿਉਂ ਗੁਰਬਾਣੀ ਦੀ ਬੇਅਦਬੀ ਕੀਤੀ ਆ? ਜੇਕਰ ਗੁਰਦੁਆਰਾ ਸਾਹਿਬ ਦੇ ਅੰਦਰ ਹੋਈ ਆ, ਆਪਾਂ ਪੁੱਛ ਸਕਦੇ ਵੀ ਤੁਸੀਂ ਕਿਉਂ ਪ੍ਰਕਾਸ਼ ਕੀਤਾ? ਜੇਕਰ ਗੁਰੂ ਸਾਹਿਬ ਦੀ ਤਨਦੇਹੀ ਦੇ ਨਾਲ ਸੇਵਾ ਸੰਭਾਲ ਨਹੀਂ ਕਰ ਸਕਦੇ, ਇੱਥੇ ਪ੍ਰਕਾਸ਼ ਕਿਉਂ ਕੀਤਾ? ਆਪਾਂ ਕਮੇਟੀ ਨੂੰ ਪੁੱਛੀਏ, ਨਗਰ ਪੰਚਾਇਤ ਨੂੰ ਪੁੱਛੀਏ, ਇਲਾਕੇ ਨੂੰ ਜਾ ਕਰਕੇ ਪੁੱਛੀਏ, ਆਪਾਂ ਤਾਂ ਕੀ ਕੀਤਾ? ਇਹ ਸੋਚ ਬਣ ਗਈ ਆ, ਮੇਰੇ ਕੋਲ ਇੱਕ ਡੇਰਾ ਹੈ, ਦੋ ਹੋਣੇ ਚਾਹੀਦੇ ਆ। ਜਿਹਦੇ ਕੋਲੇ ਦੋ ਆ, ਉਹ ਚਾਹੁੰਦਾ ਵੀ ਮੇਰੇ ਕੋਲ ਪੰਜ ਹੋਣੇ ਚਾਹੀਦੇ। ਜਿਹਦੇ ਕੋਲੇ ਪੰਜ ਆ, ਉਹ ਚਾਹੁੰਦਾ ਵੀ ਮੇਰੇ ਹਰ ਕੋਨੇ 'ਚ ਜਿਹੜੇ ਪਾਸੇ ਜਾਵਾਂ ਮੇਰਾ ਡੇਰਾ ਹੋਵੇ, ਮੈਨੂੰ ਪਰੇਸ਼ਾਨੀ ਨਾ ਆਵੇ ਜਾਣ ਵਾਸਤੇ, ਮੈਨੂੰ ਰਹਿਣ ਵਾਸਤੇ ਪਰੇਸ਼ਾਨੀ ਨਾ ਆਵੇ, ਮੈਨੂੰ ਖਾਣ ਪੀਣ ਦੀ ਕੋਈ ਪਰੇਸ਼ਾਨੀ ਨਾ ਆਵੇ। ਪਰ ਕਲਗੀਧਰ ਪਾਤਸ਼ਾਹ ਨੇ ਸਾਰੀਆਂ ਪਰੇਸ਼ਾਨੀਆਂ ਆਪਣੇ ਤਨ ਦੇ ਉੱਪਰ ਹੰਢਾਈਆਂ ਤੇ ਕੀ ਬਚਨ ਕੀਤੇ? ਯਾ ਕੀ ਯਾਤ ਬਰਨ ਕੁਲ ਮਾਹੀ, ਸਰਦਾਰੀ ਨਹਿ ਭਈ ਕਦਾਈ, ਤਿਨ ਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤੇ ਦਮਦਮਾ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਨੇ ਬਚਨ ਕੀਤੇ ਸਨ। ਜਦੋਂ ਉਹਨਾਂ ਦੀ ਮਹਿਲਾ ਨੇ ਬੇਨਤੀ ਕਰਕੇ ਪੁੱਛਿਆ ਕਿ ਸੱਚੇ ਪਾਤਸ਼ਾਹ, ਸਾਹਿਬਜ਼ਾਦੇ ਕਿੱਥੇ ਆ, ਮਾਤਾ ਜੀ ਕਿੱਥੇ ਆ, ਅਨੰਦਪੁਰ ਸਾਹਿਬ ਵਾਲੇ ਸਿੰਘ ਕਿੱਥੇ ਆ? ਤੇ ਸਿੱਖ ਸੰਗਤਾਂ ਵੱਲ ਇਸ਼ਾਰਾ ਕਰਕੇ ਕਲਗੀਧਰ ਪਾਤਸ਼ਾਹ ਨੇ ਬਚਨ ਕੀਤੇ ਸਨ, ਇਨ ਪੁੱਤਰਨ ਕੀ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਲੱਖ ਹਜ਼ਾਰ। ਆਪਣੇ ਤੋਂ ਉਹਨਾਂ ਨੇ ਆਪਣਾ ਪਰਿਵਾਰ, ਪੰਜ ਭੂਆ ਦੇ ਪੁੱਤਰ, ਚਾਰ ਸਾਹਿਬਜ਼ਾਦੇ, ਮਾਤਾ ਪਿਤਾ ਆਪ ਤੇ ਆਪਣੇ ਜਾਨਾਂ ਨਾਲੋਂ ਪਿਆਰੇ ਸਿੰਘ ਕੁਰਬਾਨ ਕਰਕੇ ਤੇ ਇੱਕ ਤੇ ਲੜ ਲਾ ਕੇ ਗਏ ਸਨ। ਉਹ ਕਿਹਦੇ? ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਇਹਨਾਂ ਵਿਚਾਰਾਂ ਨਾਲ ਮੈਂ ਕੌਮੀ ਮਾਤਾ, ਮਾਤਾ ਸਰਜੀਤ ਕੌਰ ਜੀ ਨੂੰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਨਾਲ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਜਾਣੇ ਅਣਜਾਣੇ ਵਿਚਰਦਿਆਂ ਹੋਈਆਂ ਸਮੂਹ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਦੀ ਖਿਮਾ ਬਖਸ਼ ਕੇ, ਆਵਾਗੌਣ ਦੇ ਚੱਕਰਾਂ ਤੋਂ ਬਚਾਅ ਕਰਕੇ ਆਪਣੇ ਚਰਨਾਂ ਵਿੱਚ ਸਦੀਵ ਕਾਲ ਦਾ ਨਿਵਾਸ ਬਖਸ਼ਣਾ, ਪਿੱਛੇ ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ, ਉਦਮ, ਉਤਸ਼ਾਹ ਬਖਸ਼ਿਸ਼ ਕਰਨਾ। ਅਖੀਰ ਵਿੱਚ ਮੈਂ ਆਪਣੇ ਵੱਲੋਂ ਸੰਗਤਾਂ ਦਾ, ਪ੍ਰਬੰਧਕਾਂ ਦਾ, ਪਰਿਵਾਰ ਦਾ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ, ਫਤਿਹ ਅਰਜ਼ ਕਰਦਾ। ਅਗਲੇ ਪ੍ਰੋਗਰਾਮ ਬਾਰੇ ਗੁਰਮੁਖਾਂ ਦੀ ਰਸਨਾ ਪਾਸੋਂ ਸਰਵਣ ਕਰੀਏ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।